ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ 30 ਦਸੰਬਰ ਤੱਕ, ਯਾਨੀ ਕਿ ਜਿਹੜੇ ਵੀ ਦਿਨ ਰਹਿ ਗਏ ਨੇ ਦਸੰਬਰ ਦੇ, ਤੇ ਇਹਨਾਂ ਦਿਨਾਂ ਦੇ ਵਿੱਚ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਰਾਜਸਥਾਨ, ਉੱਤਰੀ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਦੀ ਕੀ ਅਪਡੇਟ ਹੈ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ। ਤਾਂ ਕਿਹੜੇ ਕਿਹੜੇ ਖੇਤਰਾਂ ਮੀਂਹ ਪੈ ਸਕਦਾ, ਕਦੋਂ ਜਿਹੜਾ ਸਿਸਟਮ ਲੱਗ ਸਕਦਾ ਹੈ, ਤਾਂ 20 ਤੋਂ 25 ਵਾਲਾ ਸਿਸਟਮ ਲੱਗੇਗਾ ਜਾਂ ਨਹੀਂ, ਤਾਂ ਉਸ ਵਾਰ 25 ਤੋਂ ਲੈ ਕੇ 30 ਦਸੰਬਰ ਦੇ ਦਰਮਿਆਨ ਜਿਹੜਾ ਸਿਸਟਮ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਕਿਹੜੇ ਕਿਹੜੇ ਖੇਤਰਾਂ ਵਿੱਚ, ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਪੈ ਸਕਦਾ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ, ਹਨੇਰੀ ਚੱਲਣ ਦੀ ਸੰਭਾਵਨਾ, ਠੰਡ ਵਿੱਚ ਕਦੋਂ ਜਿਹੜਾ ਵਾਧਾ ਹੋਵੇ, ਕੜਾਕੇ ਠੰਡ, ਧੁੰਦਾਂ ਦੀ ਕਦੋਂ ਵਾਪਸੀ ਹੋ ਸਕਦੀ ਹੈ, ਟੈਂਪਰੇਚਰ ਵਿੱਚ ਕਦੋਂ ਗਿਰਾਵਟ ਵੇਖਣ ਨੂੰ ਮਿਲੇਗੀ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 12 ਤੋਂ ਲੈ ਕੇ 18, 19, 20 ਦਸੰਬਰ ਤੱਕ ਮੌਸਮ ਠੀਕ ਠਾਕ ਹੈ, ਜਿਹੜੀ ਟੁੱਟੀ ਭੱਜੀ ਬੱਦਲਵਾਈ ਹੋਵੇਗੀ, ਯਾਨੀ ਕਿ ਇੱਕ ਦੋ ਵਾਰ, ਦੋ ਚਾਰ ਵਾਰ ਹੋ ਸਕਦਾ ਕਿ ਸੰਘਣੀ ਬੱਦਲਵਾਈ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਉੱਚੇ ਲੈਵਲ ਦੀ ਬੱਦਲਵਾਈ, ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨਹੀਂ ਮਿਲੇਗਾ। ਫਿਰ ਵੀ ਬਾਈ ਚਾਂਸ ਹੋ ਸਕਦਾ ਇੱਕ ਅੱਧੀ ਵਾਰ 13, 14 ਜਾਂ ਆਪਾਂ ਗੱਲ ਕਰੀਏ 12 ਤੋਂ ਲੈ ਕੇ 13, 14 ਦੇ ਦਰਮਿਆਨ, ਉਸ ਤੋਂ 17, 18, 19 ਦੇ ਦਰਮਿਆਨ ਇੱਕ ਅੱਧੀ ਵਾਰ ਹੋ ਸਕਦਾ ਕੁਝ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਪੱਛਮੀ ਸਰਹੱਦੀ ਇਲਾਕੇ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਉੱਤਰ ਪੱਛਮੀ ਜਾਂ ਉੱਤਰ ਪੂਰਬੀ ਇਲਾਕੇ, ਇਹਨਾਂ ਵਿੱਚ ਹੋ ਸਕਦਾ ਕਿ ਬਾਈ ਚਾਂਸ ਇੱਕ ਅੱਧੇ ਜ਼ਿਲ੍ਹੇ ਵਿੱਚ ਜਾਂ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁ ਇੱਕ ਅੱਧੇ ਪਿੰਡ ਵਿੱਚ ਨਿੱਕੀ ਮੋਟੀ ਕਿਣਮਿਣ ਜਾਂ ਹੋ ਜੇ ਛਰਾਟੇ ਪਏ ਨੇ। ਇਹੋ ਜੀ ਅਪਡੇਟ ਆ ਬਿਨਾਂ ਜੋ ਵੀ ਠੀਕ ਹੈ ਆਪਾਂ ਨੂੰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਬੱਦਲਵਾਈ ਹੋਣ ਦੇ ਨਾਲ ਹੋ ਸਕਦਾ ਕਿ ਮਾੜਾ ਮੋਟਾ ਕਾਰਵਾਈ ਹੋ ਸਕਦੀ। ਜ਼ਿਆਦਾਤਰ ਮੌਸਮ ਹੈ ਠੀਕ ਠਾਕ, ਕੋਈ ਜ਼ਿਆਦਾ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ 20 ਤੋਂ ਲੈ ਕੇ ਫਿਲਹਾਲ ਜਿਹੜਾ ਪਹਿਲਾ ਸਿਸਟਮ ਸੀ 20 ਤੋਂ 25 ਵਾਲਾ, ਉਹ ਵੀ ਫਿਲਹਾਲ ਹੁੰਦੀਆਂ ਜੋ ਵੀ ਰਡਾਰ ਸਿਸਟਮ, ਸੈਟਲਾਈਟ ਤਸਵੀਰਾਂ ਉਸ ਵਿੱਚ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ। ਠੀਕ ਹੈ, ਤਾਂ 20 ਤੋਂ ਲੈ ਕੇ 25 ਵਾਲਾ ਸਿਸਟਮ ਲੱਗੇਗਾ ਜਾਂ ਨਹੀਂ ਲੱਗੇਗਾ, ਤੇ ਲਗਾਤਾਰ ਤੁਹਾਡੇ ਤੱਕ ਅਪਡੇਟ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਉਸ ਤੋਂ ਬਾਅਦ ਜਿਹੜਾ 25 ਤੋਂ ਲੈ ਕੇ 30 ਦਸੰਬਰ ਦੇ ਦਰਮਿਆਨ ਸਿਸਟਮ ਲੱਗ ਸਕਦਾ, ਯਾਨੀ ਕਿ ਮੇਨ ਤੌਰ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ 18, 19, 20 ਤੱਕ ਮੌਸਮ ਠੀਕ ਠਾਕ ਹੈ ਤੇ ਮੇਨ 20 ਤੋਂ ਲੈ ਕੇ 30 ਦਸੰਬਰ ਦੇ ਦਰਮਿਆਨ ਇੱਕ ਜਾਂ ਦੋ ਸਿਸਟਮ ਲੱਗ ਸਕਦੇ ਪੰਜਾਬ ਦੇ ਬਹੁਤੇ ਜਾਂ ਆਪਾਂ ਗੱਲ ਕਰੀਏ ਥੋੜੇ ਇਲਾਕਿਆਂ ਵਿੱਚ। ਉਸ ਤੋਂ ਨਾਲ ਲੱਗਦੇ ਉੱਤਰੀ ਰਾਜਸਥਾਨ ਹੋ ਗਿਆ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ, ਬੀਕਾਨੇਰ ਦੇ ਖੇਤਰ ਹੋ ਗਏ, ਉੱਤਰੀ ਹਰਿਆਣਾ ਹੋ ਗਿਆ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ ਤੇ ਹੋਰ ਜਿਹੜੇ ਦਿੱਲੀ ਦੇ ਖੇਤਰ ਹੋ ਗਏ ਜਾਂ ਪੱਛਮੀ ਯੂਪੀ, ਸਹਾਰਨਪੁਰ, ਮੁਜ਼ੱਫਰਪੁਰ ਨਗਰ ਹੋ ਗਿਆ ਜਾਂ ਪੰਜਾਬ ਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ, ਦੱਖਣੀ ਖੇਤਰ ਫਾਜ਼ਿਲਕਾ ਹੋ ਗਿਆ ਜਾਂ ਆਪਣੇ ਅਬੋਹਰ, ਮਲੋਟ ਹੋ ਗਿਆ, ਸ਼੍ਰੀ ਆਪਣਾ ਜੋ ਸੰਗਰੂਰ ਹੋ ਗਿਆ, ਪਟਿਆਲਾ ਹੋ ਗਿਆ, ਰੂਪਨਗਰ, ਮੋਹਾਲੀ, ਚੰਡੀਗੜ੍ਹ ਹੋ ਗਿਆ, ਉੱਤਰ ਪੂਰਬੀ ਇਲਾਕੇ ਹੋ ਗਏ, ਪਠਾਨਕੋਟ ਹੋ ਗਿਆ, ਗੁਰਦਾਸਪੁਰ, ਜਲੰਧਰ, ਕਪੂਰਥਲਾ ਹੋ ਗਿਆ ਜਾਂ ਅੰਮ੍ਰਿਤਸਰ, ਤਰਨਤਾਰਨ ਦੇ ਖੇਤਰ, ਲੁਧਿਆਣਾ ਹੋ ਗਿਆ, ਆਪਣਾ ਹੁਸ਼ਿਆਰਪੁਰ ਹੋ ਗਿਆ, ਨਾਲ ਲੱਗਦੇ ਨਵਾਂ ਸ਼ਹਿਰ, ਯਾਨੀ ਕਿ ਕਾਫੀ ਖੇਤਰਾਂ ਵਿੱਚ ਮੀਂਹ ਪੈ ਸਕਦਾ, ਯਾਨੀ ਕਿ ਟੁੱਟਵੇਂ ਤੌਰ ਤੇ ਹੋ ਸਕਦਾ ਕਿ ਇੱਕ ਅੱਧੀ ਵਾਰ ਹੋ ਸਕਦਾ ਕਿ ਕਾਫੀ ਇਲਾਕਿਆਂ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੀਆਂ, ਹਨੇਰੀ ਚੱਲਣ ਦੀ ਸੰਭਾਵਨਾ ਰਹੇਗੀ, ਜਿਸ ਦੀ ਗਤੀ 30 ਤੋਂ ਲੈ ਕੇ 40, ਕਿਤੇ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲ ਸਕਦੀਆਂ ਹੁੰਦੀ ਹੈ। ਜੋ ਵੀ ਰਡਾਰ ਸਿਸਟਮ ਫਿਲਹਾਲ ਜਿਹੜਾ 20 ਤੋਂ 25 ਵਾਲਾ ਸਿਸਟਮ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਆ ਜਿਹੜਾ 23 24 ਤੋਂ ਲੈ ਕੇ 25 ਤੋਂ ਲੈ ਕੇ 30 ਦਸੰਬਰ ਦੇ ਦਰਮਿਆਨ ਲੱਗ ਸਕਦਾ, ਠੀਕ ਹੈ। ਇਹਨਾਂ ਦਿਨਾਂ ਦੇ ਵਿੱਚ 20 ਤੋਂ ਲੈ ਕੇ 25 ਵਾਲਾ ਸਿਸਟਮ ਫਿਲਹਾਲ ਠੀਕ ਠਾਕ ਹੈ। ਜੇਕਰ ਲੱਗੇਗਾ, ਠੀਕ ਹੈ, ਤਾਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਕਾਫੀ ਦਿਨ ਪਏ ਨੇ, ਤਾਂ ਉਸ ਤੋਂ ਬਾਅਦ 20 ਦਸੰਬਰ ਤੱਕ ਕੋਈ ਜ਼ਿਆਦਾ ਠੰਡ ਵਿੱਚ ਆਪਾਂ ਗੱਲ ਕੜਾਕੇ ਠੰਡ ਪੈਣ ਦੇ ਆਸਾਰ ਨਹੀਂ। ਦਿਨ ਵੇਲੇ ਆ ਧੁੱਪ ਲੱਗਣ ਦੇ ਨਾਲ ਉਸਦੇ ਕੁਝ ਖੇਤਰਾਂ 'ਚ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ, ਜਿਸ ਕਾ ਆਪਾਂ 13 14 ਜਾਂ 12 ਦੇ ਦਰਮਿਆਨ, ਉਸ ਤੋਂ ਬਾਅਦ 17 16 ਦੇ ਦਰਮਿਆਨ ਆ ਬੱਦਲਵਾਈ ਕ੍ਰਾਸ ਕਰੇਗੀ, ਠੀਕ ਹੈ, ਜਿਸ ਕਰਕੇ ਹੋ ਸਕਦਾ ਕਿ ਧੁੱਪ ਥੋੜ੍ਹੀ ਜਿਹੀ ਮੱਧਮ ਰਹਿ ਸਕਦੀ, ਬਾਕੀ ਕੋਈ ਜ਼ਿਆਦਾ ਠੰਡ ਵਿੱਚ ਵਾਧਾ ਹੋਣ ਦੇ ਆਸਾਰ ਨਹੀਂ ਰਹਿਣਗੇ। ਮੌਸਮ ਠੀਕ ਠਾਕ ਹੈ। ਦਿਨ ਵੇਲੇ ਟੈਂਪਰੇਚਰ ਕੋਈ ਜ਼ਿਆਦਾ ਗਿਰਾਵਟ ਵੇਖਣ ਨਹੀਂ ਮਿਲੇਗੀ, 19 ਤੋਂ ਲੈ ਕੇ 20 ਜਾਂ 21 22 23 ਡਿਗਰੀ ਤੱਕ ਰਹਿਣਗੇ। ਤਾਂ ਰਾਤ ਦੇ ਟੈਂਪਰੇਚਰ ਕੋਈ ਜ਼ਿਆਦਾ ਗਿਰਾਵਟ ਵੇਖਣ ਨਹੀਂ ਮਿਲੇ, ਹਾਲਾਂਕਿ ਜਿਹੜੀ ਰਾਤ ਦੀ ਠੰਡ ਵਿੱਚ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਵਾਧਾ ਹੋਵੇਗਾ, ਯਾਨੀ ਕਿ ਹੌਲੀ ਹੌਲੀ ਠੰਡ ਵਧਣ ਦੇ ਆਸਾਰ ਰਹਿਣਗੇ। 5 6 ਤੋਂ ਲੈ ਕੇ 6 7 ਤੋਂ ਲੈ ਕੇ ਜਾਂ 8 9 ਤੋਂ ਲੈ ਕੇ 10 ਡਿਗਰੀ ਦਾ ਟੈਂਪਰੇਚਰ ਦਰਜ ਕੀਤੇ ਜਾਣਗੇ। ਪੰਜਾਬ ਨਾਲ ਲੱਗਦੇ ਉੱਤਰੀ ਰਾਜਸਥਾਨ, ਹਰਿਆਣਾ ਦੇ ਖੇਤਰ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਲਗਭਗ 18 19 20 ਦਸੰਬਰ ਤੱਕ ਠੀਕ ਠਾਕ, ਕੋਈ ਧੁੰਦਾਂ ਦੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਜੇਕਰ 20 ਤੋਂ ਲੈ ਕੇ 25 ਵਾਲਾ ਸਿਸਟਮ ਲੱਗਦਾ, ਧੁੰਦਾਂ ਜਿਹੜੀਆਂ ਵਧਣਗੀਆਂ, ਯਾਨੀ ਕਿ ਜਦੋਂ ਮੀਂਹ ਪੈਂਦਾ, ਠੀਕ ਹੈ, ਨਮੀ ਵਧੇਗੀ ਧਰਤੀ ਤੇ, ਤਾਂ ਧੁੰਦਾਂ ਦੀ ਵਾਪਸੀ ਵੀ ਕਾਫੀ ਸੰਘਣੀਆਂ ਧੁੰਦਾਂ ਪੈਣਗੀਆਂ। 20 ਤੋਂ ਬਾਅਦ ਹੋ ਸਕਦਾ ਧੁੰਦਾਂ ਦੀ ਵਾਪਸੀ ਜੇਕਰ ਮੀਂਹ ਪੈਂਦਾ, ਠੀਕ ਹੈ। ਜੇਕਰ ਨਹੀਂ ਪੈਂਦਾ ਫਿਰ 25 ਦਸੰਬਰ ਤੱਕ ਜਾਂ ਕਹਿ ਸਕਦੇ ਜਦੋਂ ਤੱਕ ਮੀਂਹ ਨਾ ਪਵੇ, ਜਾਂ ਕਹਿ ਸਕਦੇ 25 26 ਦਸੰਬਰ ਤੱਕ ਮੌਸਮ ਜ਼ਿਆਦਾਤਰ ਠੀਕ, ਕੋਈ ਧੁੰਦਾਂ ਦੀ ਜ਼ਿਆਦਾ ਸੰਭਾਵਨਾ ਨਹੀਂ ਰਹੇਗੀ। ਫਿਰ ਵੀ ਆ ਠੀਕ ਹੌਲੀ ਹੌਲੀ ਜਿਹੜੇ ਧੁੰਦਾਂ ਵਧਣੀਆਂ ਸ਼ੁਰੂ ਹੋਣਗੀਆਂ 25 ਤੋਂ ਬਾਅਦ ਹੋ ਸਕਦਾ ਜਾਂ 20 ਤੋਂ ਬਾਅਦ ਆ ਸਿਸਟਮ ਲੱਗਦਾ, ਠੀਕ ਹੈ, ਧੁੰਦਾਂ ਕਾਫੀ ਸੰਘਣੀਆਂ ਧੁੰਦਾਂ ਪੈਣਗੀਆਂ ਤੇ ਕਾਫੀ ਇਲਾਕਿਆਂ ਵਿੱਚ ਜੇਕਰ ਮੀਂਹ ਪੈਂਦਾ, ਠੀਕ ਹੈ, ਤਾਂ ਠੰਡ ਵਿੱਚ ਕਾਫੀ ਵਾਧਾ ਹੋਵੇਗਾ। ਦਿਨ ਤੇ ਰਾਤ ਦੇ ਟੈਂਪਰੇਚਰ ਡਿੱਗਣਗੇ, ਯਾਨੀ ਕਿ ਕਾਫੀ ਯਕਦਮ ਟੈਂਪਰੇਚਰ ਡਿੱਗਣਗੇ, ਕੜਾਕੇ ਠੰਡ, ਧੁੰਦਾਂ ਦੀ ਵਾਪਸੀ ਹੋਵੇਗੀ। ਤਾਂ ਫਿਲਹਾਲ 18 19 20 ਤਰੀਕ ਤੱਕ ਮੌਸਮ ਠੀਕ ਠਾਕ, ਕੋਈ ਜ਼ਿਆਦਾ ਆਪਾਂ ਗੱਲ ਕਰੀਏ ਮੀਂਹ ਹਨੇਰੀ ਦਾ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਬਾਈ ਚਾਂਸ ਹੋ ਸਕਦੇ ਇੱਕ ਅੱਧੀ ਵਾਰ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਜੇ ਬੱਦਲ ਵੀ ਕ੍ਰਾਸ ਕਰਕੇ, ਜਿਸ ਕਰਕੇ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਮੀਂਹ ਦੇ ਆਸਾਰ ਨਹੀਂ ਰਹਿਣਗੇ, ਮੌਸਮ ਲਗਭਗ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ 18 19 20 ਦਸੰਬਰ ਤੱਕ ਮੌਸਮ ਠੀਕ ਠਾਕ, 20 ਤੋਂ ਲੈ ਕੇ 25 ਵਾਲਾ ਸਿਸਟਮ ਲੱਗ ਸਕਦਾ ਹੈ, ਠੀਕ ਹੈ। ਬਾਕੀ ਹੁਣ ਦੀਆਂ ਰਡਾਰ ਸਿਸਟਮ ਠੀਕ ਠਾਕ ਹੈ, ਯਾਨੀ ਕਿ ਲੱਗਣ ਦੇ ਆਸਾਰ ਨੇ, ਸਿਸਟਮ ਲੱਗ ਵੀ ਸਕਦਾ, ਨਹੀਂ ਵੀ ਲੱਗ ਸਕਦਾ, ਹੋ ਸਕਦਾ ਥੋੜ੍ਹੇ ਬਹੁਤ ਖੇਤਰਾਂ ਜਾਂ ਬਹੁਤੇ ਖੇਤਰਾਂ ਪ੍ਰਭਾਵਿਤ ਕਰੇ। ਲਗਾਤਾਰ ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗੇ। ਤਾਂ ਉਸ ਵਾਰ 25 ਤੋਂ ਲੈ ਕੇ 30 ਦਸੰਬਰ ਦੇ ਦਰਮਿਆਨ ਇੱਕ ਸਿਸਟਮ ਆ ਸਕਦਾ, ਯਾਨੀ ਕਿ ਇੱਕ ਦਿਨ ਦੋ ਸਿਸਟਮ ਲੱਗ ਸਕਦੇ ਨੇ ਦਸੰਬਰ ਦੇ ਐਂਡ ਤੱਕ, ਯਾਨੀ 20 ਤੋਂ ਲੈ ਕੇ 30 ਦਸੰਬਰ ਦੇ ਦਰਮਿਆਨ। ਬਾਕੀ ਕੋਈ ਵੀ ਨਵੀਂ ਅਪਡੇਟ ਮਿਲੇਗੀ ਜਾਣਕਾਰੀ ਆਪਾਂ ਚੈਨਲ ਤੇ ਪਹੁੰਚਾਵਾਂਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ ਇਹੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।